ਜਦੋਂ ਗਾਹਾਂ ਪਤੰਦਰਾਂ ਨੇ ਮਾਰ ਮਾਰ ਡੰਡੇ ਕਢਾਇਆ ਸਾਰਾ ਕੁਝ ਬਾਹਰ, ਉਦੋਂ?
ਭਾਈਜਾਨ ਨਟਲੀ ਬਾਹਰੇ ਵਰਗੇ ਮੂੰਹ ਵਾਲੀ।
ਬਾਈ, ਹੱਥ ਜੁੜੇ, ਅੱਗੇ ਮਸਾਂ ਵਸਿਆ ਸਾਡਾ ਘਰ।
ਚਾਚੇ, ਤੂੰ ਵੀ ਇਹਦੇ ਨਾਲ ਹੀ ਰਲ ਗਿਆ, ਤੈਨੂੰ ਤਾਂ ਸ਼ਰਮ ਆਉਣੀ ਚਾਹੀਦੀ ਹੈ ਮਾੜੀ ਮੋਟੀ।
ਬਾ ਮੈਂ ਕੀ ਕਹਤਾ ਭਾਈ?
ਹੋਰ ਕੀ ਕਹੇਗਾ ਤੂੰ?
ਨਹੀਂ, ਇਹ ਸਾਰੇ ਰਲੇ ਮਿਲੇ ਆ ਇਹ। ਹਾਂ, ਰਲੇ ਮਿਲੇ ਨਹੀਂ ਹੈਗੇ।
ਉਹ ਭਾਈ, ਆਲੇ ਮਾਰਿਆ ਬੰਦਾ।
ਉਹ ਮਰ ਗਿਆ, ਮਰਾ ਗਿਆ, ਫੇਰ ਕਿੱਡੀ ਕੁ ਗੱਲ ਹੋ ਗਈ?
ਮੇਰੀ ਗੱਲ ਸੁਣੋ ਕੁੜਕੋ, ਜਦੋਂ ਇਹ ਤੁਹਾਨੂੰ ਪਤਾ ਵੀ ਇਹ 20 ਸਾਲ ਹੀ ਕੱਟ ਕੇ ਆਇਆਗਾ, ਤੁਸੀਂ ਐਵੇਂ ਵਿੱਚ ਲਿਆ ਕੇ ਬਲੰਗ ਬਿਠਾ ਲਿਆ ਇਹ, ਹੈਂ?
ਮਾਸੀ, ਹੁਣ ਕਿਸੇ ਦੇ ਮੂੰਹ ਤੇ ਲਿਖਿਆ ਕੋਈ ਚੋਰ ਹੈ, ਠੱਗ ਹੈ?
ਅਸੀਂ ਤਾਂ ਪਹਿਲੀ ਵਾਰ ਮਿਲੀਆਂ, ਸਾਨੂੰ ਤਾਂ ਪਤਾ ਵੀ ਨਹੀਂਗਾ।
ਮੈਨੂੰ ਤਾਂ ਤੁਸੀਂ ਮਾੜੀ ਬਣਾਤਾ। ਮੈਂ ਤੁਹਾਡਾ ਮਸਾਂ ਤੁਹਾਨੂੰ ਮੈਂ ਇਕੱਠਿਆਂ ਕੀਤਾਗਾ।
ਮੈਂ ਤਾਂ ਜਿੱਦਣ ਦੀ ਵਿਆਹੀ ਆਈ ਹਾਂ, ਮੈਂ ਤਾਂ ਪਹਿਲੀ ਵਾਰ ਦੇਖਿਆ ਇਹਨੂੰ।
ਦੇਖਿਆ ਪਹਿਲੀ ਵਾਰੀ, ਨਾਲੇ ਦੂਜੀ ਵਾਰੀ ਮਾਰਦਾ ਗੱਲਾਂ। ਇਹ ਤਾਂ ਮੈਨੂੰ ਬਹੁਤ ਭੈੜਾ ਲੱਗਦਾ। ਹੁਣ ਕਤਲ ਅੰਦਰ ਬੈਠਾ ਬਸ ਘੁਸੜਿਆ।
ਚਾ ਮਾਸੀ, ਤੂੰ ਕਾਹਨੂੰ ਭਕਾਈ ਮਾਰੀ ਆ, ਚੁੱਪ ਕਰ ਜਾ ਹੁਣ। ਪਹਿਲਾਂ ਹੀ ਤਾਂ ਕੀ ਹਾਲਾਤ ਆ ਘਰ 'ਚ।
ਲਾਈਂ ਨੰਬਰ ਲਾਈਂ ਤੂੰ। ਅੱਠ ਅੱਖਰ ਠਾ ਦੇ।
ਕੀ ਹੋ ਗਿਆ?
ਇਹ ਤੇ ਬਾਈਲਣ ਨੰਬਰ ਭਰਿਆ ਹੋਇਆ, ਤੂੰ ਨੰਬਰ ਲਾ।
ਹੋ ਕੀ ਗਿਆ?
ਆ ਲਾ, ਅੱਖਰ ਲਾ ਇਹਦੇ।
ਉਹ ਤੱਤਾ ਹੁੰਦਾ।
ਉਹ ਤੂੰ ਬਾਈਲਣ ਭਰਿਆ ਹੋਇਆ, ਤੂੰ ਲਾ, ਫੋਨ ਲਾ।
ਆਹੋ, ਓਏ, ਨਾ।
ਵੀਰੇ, ਤੈਨੂੰ ਕਹਿ
ਭਾਈ, ਹੈ? ਤੂੰ ਤੱਤਾ ਕਿਉਂ ਹੁੰਦਾ?
ਇਹ ਬੋਲ ਦੂ, ਬੰਦੇ ਖਾਣੀ ਜਨਾਨੀ ਬੋਲ ਦੂ ਮੈਨੂੰ।
ਇਹਨੂੰ ਪਾ, ਇਹਨੂੰ ਪਾ ਦੇ ਵਿੱਚ।
ਤੂੰ ਲਾ ਅੱਖਰ ਲਾ।
ਉਹ ਉਹ ਕੋਈ ਬੌਲਾ।
ਇਹ ਬੋਲ ਜੇ ਮੈਨੂੰ।
ਹੋ ਮੁੰਡਿਆ।
ਹੈ ਲੈ ਦੱਸ, ਇਹ ਚ ਫੋਨ ਲਾਉਣ ਵਾਲੀ ਕਿਹੜੀ ਗੱਲ ਹੈਗੀ ਹੈ?
ਹਟ ਜਾ।
ਲੈ ਵੇ ਮੁੰਡਿਆ, ਫੋਨ ਕੱਟ ਭਾਈ।
ਲੈ।
ਵੇ ਭਾਈ।
ਚਾਚੀ, ਕਿਹਨੂੰ ਫੋਨ?
ਕੱਟ ਫੋਨ।
ਓਏ ਰੇ, ਘਰੇ ਕਰਦਾ ਉਹਦਾ।
ਹਾਏ, ਉਹੀ ਗੱਲ ਤੁਹਾਡੀ, ਲੈ।
ਬਾਈਲਣ ਬੋਲਦੀ ਆ ਮੈਂ।
ਲੈ ਨੀ ਕਾਹ ਕੁੜਕੇ ਨੂੰ ਲੈ।
ਹਾਂ, ਪ੍ਰਧਾਨ ਬੋਲਦਾ ਬੰਤ। ਹਾਂ, ਕੈਸੇ ਹੋ? ਉਹ ਕਤਲ ਕਰਾਉਣਾ ਇੱਕ ਛੋਟਾ ਜਿਹਾ, ਉਹ ਊਈਆਂ ਕਟੀੜਾ। हाँ, बस, हाँ, फोटो पाएंगे उसकी, कितना खर्चा कितना होगा? बैलन प्रधान हाँ मैं, मेरे करके कितना खर्चा होगा? हाँ, 40, 40 ਵਾਲੀ ਕਿੱਥੇ ਆਏ ਮੁਸ਼ਕ, 5-7 ਹਜ਼ਾਰ ਵਾਲੀ ਹੈ ਤਾਂ, ਅੱਧਾ ਕਿਲੋ ਤਾਂ ਜੂਆਂ ਨੇ ਦੇ।
ਉਹ ਕਿਉਂ ਪਤਾ ਪੈਸਾ ਪਾਇਆ, ਸੁਰਮਾ ਨਹੀਂ ਨਿਕਲਣਾ ਕੰਜਰ ਦਿਆ।
8000 ਤੇ ਹੋ ਗਈ ਗੱਲ, 8000 ਮੈਂ ਤੇਰੇ ਖਾਤੇ 'ਚ ਪਵਾ ਦੂੰ।
ਬਾਲਣੇ, ਕੁਛ ਨਹੀਂ ਕਰਨਾ ਹੈ। ਓ ਨਾ, ਕਿਉਂ ਦੱਸਾਂ?
ਉਹਦੇ ਆਥਣ ਕੋ ਕੰਮ ਹੋ ਜਾਏ।
ਚੌੜ ਕਰਤਾ ਹੈ ਬੰਤਾ।
ਬੇ ਭਾਈ, ਤੂੰ ਫੋਨ ਕਰਾ ਲੈ।
ਓਏ।
ਬਾਈ, ਬਾਈ, ਹੱਥ ਬੰਨੇ। ਬਾਈ, ਮਸਾਂ ਘਰ ਵਸਿਆ।
ਬੱਦਬਾ ਦੂੰਗਾ ਤੇ ਫੁੱਲ ਚੁਗ ਲਿਓ, ਤੁਹਾਨੂੰ ਦੱਸਤੀ ਗੱਲ।
ਸਾਰੇ ਕੰਜਰ ਦਾ ਬੌਲਾ। ਓਏ।
ਚੁੱਪ, ਚੁੱਪ, ਚੁੱਪ।
ਕਿਉਂ ਦੱਸ? ਕਿਉਂ ਕਰਦੇ ਫੋਨ ਮੇਰਾ ਵੀਰਾ।
ਚੁੱਪ, ਚੁੱਪ। ਨਹੀਂ, ਚੁੱਪ, ਚੁੱਪ। ਲੈ ਦੇਖ, ਹੈਂ, ਤੂੰ ਵੀ ਸਕੀਰੀ ਵਾਲਾ, ਮੈਂ ਵੀ ਸਕੀਰੀ ਵਾਲੀ, ਮੈਂ ਕੁੜੀ ਦੀ ਲੱਗਦੀ ਆ ਮਾਸੀ।
ਸਕੀਰੀ ਰੋਲਦਾ।
ਨਹੀਂ, ਮੇਰੀ ਗੱਲ ਸੁਣ, ਮੈਂ ਲੱਗਦੀ ਮੈਂ ਅੱਜ ਘਰ ਜਾ, ਮੈਂ ਅੱਜ ਘਰ ਕੁੜੀ ਲੈ ਕੇ ਵਗ ਜਾਨੀ ਆ।
ਮੈਂ ਰਿਸ਼ਤੇਦਾਰ ਨੂੰ
ਇਹ ਕੰਮ ਨਾ ਕਰ, ਉਹਨੂੰ ਹੁਣੀ ਫੋਨ ਲੈ ਕੇ ਕਹਿ ਦੇ ਵੀ ਇਹ ਮੇਰੀ ਮਾਸੀ ਜੀ ਲੱਗਦੀ ਆ, ਕਿ ਨਹੀਂ?
ਹਾਂ ਭਾਈ, ਕਿਉਂ ਉਹਨੇ ਪੱਲੇ
ਮੇਰੀ ਗੱਲ ਸੁਣ ਲਓ।
ਹਾਂ।
ਜਿਹੜਾ ਬੰਦਾ ਮੇਰੇ ਤੇ ਛੱਟੇ ਪਾਉਂਦਾ, ਮੈਨੂੰ ਪਸੰਦ ਹੀ ਨਹੀਂ ਉਹ, ਚਾਹੇ ਰਿਸ਼ਤੇਦਾਰ ਹੈ, ਚਾਹੇ ਕੋਈ ਪਿੰਡ ਦਾ ਹੈ। ਹਾਂ।
ਸਾਡਾ ਤਾਂ ਇੰਨੇ ਚਿਰ ਪਿੱਛੋਂ ਘਰ ਵਸਿਆ, ਤੇਰੇ ਅੱਗੇ ਹੱਥ ਬੰਨੇ।
ਮੇਰੇ ਤਾਂ ਜਵਾਕ ਕਰ ਗਿਆ ਤੂੰ।
ਇਹ ਮੈਨੂੰ ਬੋਲਦੀ ਹੈ, ਮੈਨੂੰ ਬੋਲਦੀ ਹੈ।
ਲੈ ਹੈ, ਮੇਰੇ ਤਾਂ ਜਵਾਕ ਕਰ ਗਿਆ ਤੂੰ, ਕਮਲਾ ਨਾ ਹੋਵੇ ਤਾਂ।
ਬਾਈ, ਹੱਥ ਬੰਨੇ, ਘਰ ਨਾ ਖਰਾਬ।
ਹਾਂ, ਘਰ ਨਾ ਖਰਾਬ ਕਰੋ, ਉਹੀ ਤਾਂ ਗੱਲ ਆ ਗਈ ਆ।
ਮਾਸੀ, ਤੂੰ ਵੀ ਚੁੱਪ ਰਿਹਾ ਕਰ। ਬਾਈ ਆ ਗਿਆ।
ਠੀਕ ਹੈ ਸਭ।
ਕੁਛ ਨਹੀਂ, ਲੈ ਪਾਣੀ ਲਿਆ ਭਾਈ।
ਕੀ ਬਣਿਆ ਭਾਈ ਗੱਲ ਦਾ?
ਓਏ।
ਠੀਕ ਆ ਸਭ?
ਇਹਦਾ ਭਾਈ ਬੈਲੀ ਨਿਕਲ ਗਏ ਬਹੁਤ ਟੌਪ ਦੇ ਹੈ।
ਕਿੱਥੇ ਨੇ? ਅੰਦਰ ਹੀ ਨੇ?
ਹੋਰ।
ਅੰਦਰ ਨੇ।
ਆ ਖੋਲ ਦੇ ਗੇਟ, ਸਾਲਾ ਦਾ ਸਾਹ ਘੁੱਟ ਜੂਗਾ। ਨਹੀਂ, ਖੋਲ ਦੇ ਗੇਟ।
ਆ ਜਾਓ ਬਾਹਰ।
ਕੀ ਆ ਵੀਰੇ, ਪੁਲਿਸ ਆ ਗਈ?
ਕਿਵੇਂ ਬੈਲੀਓ?
ਉਹ ਪੁਲਿਸ ਆ ਗਈ ਬਾਹਰ।
ਠੀਕ ਹੋ?
ਆਇਆ ਤਾਂ ਨਹੀਂ ਭਾਗੋ ਕੋਈ ਹੈ, ਪੁਲਿਸ ਤਾਂ ਨਹੀਂ ਆਈ?
ਡੱਕਰੇ ਡੱਕਰੇ ਕਰਤੇ ਫਿਰ ਜੋਗੇ ਦੇ ਹੈ।
ਹੈ, ਉਹ ਤਾਂ ਫਿਰ ਹੁਣ ਪਤਾ ਹੀ ਨਹੀਂ ਲੱਗਿਆ ਖੱਜ ਪਿੱਛੇ ਚ ਕੀ ਹੋਇਆ ਕੀ ਨਹੀਂ ਹੋਇਆ। ਜਾ ਜਾ ਮਗਰ ਬਾਈ ਜੀ ਮੇਰੇ ਲੁੱਕੇ।
ਉੱਥੇ ਕੰਜਰ ਦੀ ਭਾਈ ਫੌਜ ਦੇ ਫੌਜ ਚੜੀ ਫਿਰੇ।
ਲੈ।
ਟੈਂਕੇ ਟੈਂਕ ਭਾਇਆ ਦਾ ਫੌਜੀਆਂ ਦੇ ਉੱਥੇ।
ਬਾਹਣਾ ਚ।
ਹੋਰ।
ਬਣਾਤਾ ਕਸ਼ਮੀਰ, ਮੈਂ ਤੈਨੂੰ ਕਿਹਾ ਤਾਂ ਹੈਗਾ ਤੀ, ਮੈਂ ਟੈਂਕੀ ਟੈਂਕ ਫਿਰਨਗੇ ਬਾਣਾ ਚ, ਦੇਖ ਲੈ।
ਜਾਂ ਰੋਟੀ ਲਿਆ ਆਪਣੀ।
ਜਾਂ ਰੋਟੀ ਰੱਟ ਲਾ ਜਾਂ
ਸਾਡੇ ਲਈ ਤਾਂ ਕਸ਼ਮੀਰ ਬਣਾ ਰੱਖਿਆ ਹੈ।
ਗਾਸ ਤਾਂ ਪਸ਼ੂਆਂ ਨੂੰ ਪੱਠੇ ਪਾਈ ਗਏ, ਉਹ ਵੀ ਗੱਲਾਂ ਨਾ।
ਲਿਆ ਰੋਟੀ।
ਜਾਓ ਰੋਟੀ ਰੋਟੀ ਕਰੋ ਭਾਈ।
ਮੇਰਾ ਨਾਂ ਤਾਂ ਨਹੀਂ ਦੱਸਿਆ।
ਚੁੱਲ੍ਹੇ 'ਚ ਸੁੱਟ ਕੇ ਮੂੰਗੀ ਦਾਲ ਬਣਾਈ ਆ।
ਕਿਉਂ, ਮੂੰਗੀ ਕਾਹਤੋਂ ਬਣਾ ਲਈ?
ਬਾਈ ਨੇ ਕਿਹਾ ਸੀ ਸੋਗ ਮਨਾਣਾ, ਬੰਦਾ ਮਰ ਗਿਆ।
ਸੋਗ ਤਾਂ ਬਣਦਾ, ਸੋਗ ਤਾਂ ਬਣਦਾ।
ਸਾਲਾ ਸੁਰਲੀਆਂ ਛੱਡੀ ਗਿਆ ਭੈਣ ਦੇ ਯਾਰ ਨੇ, 1.5 ਕਿਲੋ ਕਰੇਲੇ ਵੀ ਖਰਾਬ ਕਰਤੇ। ਜਾਂ ਮੂੰਗੀ ਦੀ ਨਾਲ ਲਿਆ ਦੇ ਮੈਨੂੰ ਤਾਂ ਲਿਆ ਦੇ।
ਉਹ ਤੇਰਾ ਭਣੋਈਆ ਖੇਤ ਰਿਹਾ ਫਿਰਦਾ ਉੱਥੇ ਜੋਗਾ।
ਕੌਣ ਆ?
ਜੋਗਾ।
ਉਹਦੀ ਆਤਮਾ ਹੁਆ ਤਾਂ ਭੜਕੂ ਭੋਗ ਤੱਕ ਉਹ।
ਸੌ
ਛੁਣ ਛਣਾ ਭਾਈ, ਤੂੰ ਕਿਉਂ ਗੱਪ ਮਰੀ ਨਾ ਭਲਾ ਬੰਤ ਪ੍ਰਧਾਨ?
ਓਏ ਉਹਦੀ ਗਤੀ ਕਰਾ ਦੋ ਪੋਏ ਜਾ ਕੇ, ਹਜੇ ਤਾਂ ਭਟਕੂ ਉਹ ਢਾਲ ਇਕੱਠੀ ਕਰ ਲਓ।
ਮੈਨੂੰ ਲੱਗਦਾ ਇਹਦੇ ਵੀ ਲਵਾਉਣੀਆਂ ਪੈਣਗੀਆਂ।
ਅਸੀਂ ਗੱਲਾਂ ਕਰਕੇ ਆਏਂਗੇ, ਮਰੀ ਜਾਣਾ ਗਤੀ ਨਾਲੇ ਹੋਰ।
ਮਰੀ ਨਾ ਭਕਾਈ ਤੂੰ।
ਲਿਆਉਂਦਾ।
ਜਾ ਭਾਈ ਉਹਦੇ ਘਰੇ ਜਾ।
ਹੈ।
ਘਰੇ ਵਗ ਜਾ।
ਕਿੱਥੇ ਮਾਰੇ ਦੀ ਤੇ ਉਹ?
ਖੇਤ ਰਿਹਾ
ਵਿੱਚ ਮਾਰਿਆ ਹੈ, ਬੰਦਾ ਫਿਰ ਕੋਈ ਹੋਰ ਮਰ ਗਿਆ ਫਿਰ ਕੋਈ।
ਆਪਣੇ ਤਾਂ ਕਹਿੰਦਾ ਤੇਰੇ ਲਾਏ ਨੇ ਮੱਕੀ 'ਚ।
ਊਂ ਨਾ ਝੂਠ ਬੋਲੀ ਜਾ।
ਕਿਉਂ ਨਾ ਝੂਠ? ਦੱਸ ਇਹਨੂੰ ਪੁੱਛ।
ਉਹ ਤਾਂ ਫਿਰ ਉਹੀ ਪਰ ਹੋਰ ਮਰ ਗਿਆ ਬੰਦਾ।
ਭਾਗਾ ਵੀ ਪੂਪਣੀਆਂ ਲਾਦੀਆਂ ਓਏ।
ਓਏ ਪੂਪਣੀਆਂ ਦੀ ਗੱਲ ਨਹੀਂ, ਬੰਦਾ ਕੋਈ ਹੋਰ ਮਰ ਗਿਆ।
ਉਹਦੇ ਸਾਰੇ ਪਿੰਡ ਦੇ ਪੱਦ ਚਾੜ ਰੱਖੇ ਨੇ ਦਹਾਂ।
ਚਲੋ।
ਆਪਾਂ ਆ ਮੇਰੇ ਢੂੰਡਾ ਉੱਠੀ।
ਕਿੱਥੇ ਘਰ ਦਾ ਚਿਰਾਗ ਹੋਰ ਬੁੱਝ ਗਿਆ ਮੇਰੇ ਹੱਥੋਂ ਫਿਰ।
ਚੱਲ ਦਿਖਾ ਉੱਥੇ ਕਿਹੜਾ ਮਰਿਆ।
ਕਿੱਥੇ?
ਦਿਖਾ।
ਚੱਲ।
ਹੈ।
ਲਹੂ ਲਹਾਣੀ ਹੋਊ ਉੱਥੇ ਕਿਆਰੀਆਂ ਚ।
ਇਹ ਮਰੀ ਜਾਂਦਾ।
ਉੱਥੇ ਤਾਂ ਛੁੰਡੀ ਵੀ ਨਹੀਂ ਪੈਣੀ ਮੱਕੀ ਨੂੰ ਲਹੂ ਲਹਾਣ ਦੇਖ ਕੇ।
ਜਾਂ ਖੇਤੋਂ ਕੱਦੂ ਤੋੜ ਕੇ ਲਿਆ ਓਏ, ਨਾਲ ਸਬਜ਼ੀ ਕਰਾਂਗੇ, ਚੱਲਿਆ।
ਇਹ ਤਾਂ ਨਹੀਂ ਮੈਂ ਜਾਂਦਾ ਹਜੇ ਸਵਾ ਮਹੀਨਾ ਪਈ।
ਗੱਡੀ ਪੁੱਛ ਤੜਕੇ ਗੰਜੇ ਦਾ, ਪਹਿਲਾਂ ਤੇਰੇ ਸਾਲੇ ਨੂੰ ਤਾਂ ਪਾ ਲਿਆ ਹੁਣੇ, ਨਹੀਂ ਤਾਂ ਪਾ ਲਿਆ ਧਨੌਲੇ ਲੈ ਕੇ ਚੱਲਦੇ ਨੂੰ।
ਆ ਭੈਣ ਦਾ ਯਾਰ ਇਹ ਜਾਗਾ।
ਬਿਜਲੀ ਲਵਾਉਣੇ।
ਤਨਬਲੇ ਕਾਦੇ ਬਾਤ?
ਬਿਜਲੀ ਲਵਾਉਣੀਆਂ ਪੈਣਗੀਆਂ ਤੇ ਹੋਰ ਕੀ ਹੈ?
ਤੇਰਾ ਸਾਲਾ ਮੇਰੇ ਨਾਲ ਕੀ ਬੈਰ ਕੱਢਾ ਤਾ ਓਏ?
ਕਾਦਾ?
ਜਾਓ ਭਾਈ ਕਰੋ ਕੰਮ ਆਉਂਦਾ ਉਹਦਾ ਕੋਈ ਕੰਮ ਨਹੀਂ। ਜਾਂ ਚਾਹ ਲਿਆ ਨਹੀਂ ਮੈਨੂੰ ਮਾਰੇ।
ਇਹਨਾਂ ਨੂੰ ਕੀ ਪਤਾ ਬੰਦਾ ਤਾਂ ਮਰ ਗਿਆ।
ਕਿਸੇ ਐ ਕਰੋ ਕੱਖ ਵੱਢ ਲਿਆ।
ਸਾਲਾ ਬੜਾ ਝੂਠ ਬੋਲਦਾ ਹੈ।
ਉਹ ਫਿਰ ਹੋਰ ਮਰ ਗਿਆ।
ਆ ਜਾ ਵੀਰੇ।
ਬੰਦਾ ਤਾਂ ਮਰ ਗਿਆ।
ਜਾ ਭਾਈ ਨਜ਼ਾਰੇ ਲੈ ਕੇ ਆਉਂਦੇ ਜਾ।
ਤਾਂ ਭਾਗੋ ਹੋਈ ਇਹਦਾ ਪਿੱਛੇ ਲੱਗ ਗਿਆ।
ਆ ਜਾ।
ਹੈ।
ਚਾਹ ਲਿਆ ਨਹੀਂ।
ਮੈਂ ਹੱਥ ਨੇ ਬਾਈ ਨੇ ਆਪਾਂ ਉਧਰ ਖਾਲ ਤੇ ਬੈਠਾਂਗੇ ਬਾਹਰੇ। ਮੈਂ ਤਾਂ ਤੈਨੇ ਅੰਦਰ ਹੀ ਆ ਜਾਏ, ਮੈਂ ਨਹੀਂ ਛੱਬਾ ਮਹੀਨਾ ਬਾਹਰੇ ਆਉਂਦਾ। ਤਾਂ ਕੀ ਪਤਾ ਕਦੋਂ ਆ ਜੇ ਪੁਲਿਸ।
ਆ ਲਓ ਚਾਹ ਪੀ ਲਓ।
ਛੱਡੋ ਬਾਂਹ, ਕੋਈ ਦੇਖ ਲੂਗਾ।
ਲੈ ਦੇਖ ਲੂਗਾ ਫਿਰ ਕੀ ਕਹਾਂ, ਕਿਸੇ ਗਮੰਡਣ ਦੀ ਫੜੀ ਆ ਬਾਂਹ ਮੈਂ ਹੈ?
ਛੱਡੋ, ਚੰਗਾ ਨਹੀਂ ਲੱਗਦਾ।
ਫੜੀ ਆ। ਕੰਜਰ ਦੇ ਕਦੇ ਨਾ ਕਦੇ ਬੰਦੇ ਦਾ ਰੋਮਾਂਚਕ ਹੋਣ ਨੂੰ ਵੀ ਜੀ ਕਰਿਆ ਹੁੰਦਾ, ਉਹ ਤਾਂ ਉਹ ਵੀ ਨਹੀਂ ਹੁੰਦੀ ਹੈ। ਬਹਿ ਜਾ, ਉਹ ਬਹਿ ਜਾ ਭਾਗਾਂ ਵਾਲੀਏ, ਕਦੇ ਨਾ ਕਦੇ ਬੰਦੇ ਦਾ ਰੋਮਾਂਚਕ ਹੋਣ ਨੂੰ ਜੀ ਕਰਿਆ ਹੁੰਦਾ ਹੈ।
ਰੋਮਾਂਚਿਕ ਨਹੀਂ ਹੁੰਦਾ, ਰੋਮਾਂਟਿਕ ਹੁੰਦਾ।
ਉਸ ਮਰਜ਼ੀ ਹੁੰਦਾ ਹੈ। ਹੈਂ ਐ ਕਰੀਆਂ ਹੱਥ ਨੇ ਆਂਡੇ ਲੈ ਕੇ ਆਉਂਗਾ, ਆਂਡੇ ਬਾਲ ਕੇ ਖਾਵਾਂਗੇ ਆਪਾਂ ਦੋਨੇ ਜਾਣੇ, ਭੁਰਜੀ ਬਣਾ ਲਈ, ਇੱਕ ਬੁਰਕੀ ਤੂੰ ਇੱਕ ਬੁਰਕੀ ਮੈਂ। ਹੈ
ਨਾ ਨਾ ਮੈਂ ਬਣਾਵਾਂ ਤੇ ਨਾ ਮੈਂ ਖਾਵਾਂ, ਆਪੇ ਉਹਨਾਂ ਤੋਂ ਬਣਵਾ ਲਈ।
ਓਏ ਕੰਜਰ ਦੀ ਇਹ ਗਰਮ ਹੁੰਦੇ ਨੇ ਆਂਡੇ, ਫੇਰੇ ਜੀ ਕਰਦਾ ਬੰਦਾ ਰੋਮਾਂਚਕ ਹੋਣ ਨੂੰ ਹੈ। ਆ ਦੇਖ ਮੈਂ ਤੜਕੇ ਲਾਲਾ ਦੇਖਿਆ ਕੱਲ।
ਹੈਂ?
ਲਾਲਾ ਆਪਣੇ ਵਾਲਾ ਆੜਤੀ ਆ।
ਕਿੱਥੇ ਦੇਖ ਲਿਆ?
ਉਹ ਗੱਦੀ ਤੇ ਬੈਠਾ ਸੀ ਅਭੀ ਤੇ ਹੈ। ਲਾਲੀ ਆਈ, ਚਾਹ ਦੀ ਪਿਆਲੀ ਫੜਾਈ ਉਹਨੂੰ, ਐ ਕਰਕੇ ਕਹਿੰਦੀ ਲਓ ਜੀ। ਹੈ ਲਾਲੀ ਨੇ ਐਂ ਕੱਢਿਆ ਗਾਹਾਂ ਦਰਾਜ ਚੋਂ ਫੁੱਲ ਜਾ, ਐ ਬਾਲਾਂ 'ਚ ਸੁੱਟਤਾ, ਇੱਥੇ ਗੁੱਤ ਜੀ ਚਲਾਤਾ, ਐ ਕਰਕੇ ਉਹਨੇ ਕੰਨ ਦੇ ਵਿੱਚ ਦੀ ਉਂਗਲ ਜੀ ਮਾਰੀ, ਲਾਲੀ ਡੂਢ ਮਿੰਟ ਚ ਰੋਮਾਂਚਕ।
ਕੰਨ ਚ ਉਂਗਲ ਮਾਰਨਾ ਰੋਮਾਂਟਿਕ ਹੁੰਦਾ?
ਲਾਹੌਰ ਹੁਣ ਮੇਰੇ ਸਾਹਮਣੇ ਹੋ ਗਈ ਜਦੋਂ ਐ ਕੰਨ 'ਚ ਮਾਰੀ ਉਂਗਲ ਜੀ, ਉਹ ਤਾਂ ਉਹਦੀ ਖਾ ਗਈ ਕਿਹੜਾ।
ਕੰਨ ਚ ਉਂਗਲ ਮਾਰਨਾ ਕੋਈ ਰੋਮਾਂਟਿਕ ਨਹੀਂ ਹੁੰਦਾ। ਰੋਮਾਂਟਿਕ ਤਾਂ ਉਦੋਂ ਹੁੰਦਾ ਬੰਦਾ ਕੋਈ ਗਿਫਟ ਦਵੇ ਆਪਦੀ ਵਾਈਫ ਨੂੰ।
ਲੈ ਕਿਹੜਾ ਗਿਫਟ ਚਾਹੀਦਾ ਦੱਸ ਤੈਨੂੰ? ਹੈ
ਦਿੱਤਾ ਕਦੋਂ ਆ?
ਚਾਹੀਦਾ ਕੀ ਆ ਉਹ ਦੱਸ ਤੂੰ। ਹਾਂ
ਬੰਦਾ ਐਟਲੀਸਟ ਇੰਨਾ ਤਾਂ ਸੋਚਦਾ ਹੈ ਨਾ ਕਿ ਸਾਲ 6 ਮਹੀਨੇ ਪਿੱਛੋਂ ਕੋਈ ਨਾ ਕੋਈ ਆਪਦੀ ਵਾਈਫ ਨੂੰ ਫਸਲ ਤੇ ਹਨਾ ਚੀਜ਼ ਦਵੇ। ਨਾ ਤੁਸੀਂ ਦੋ ਨਾ ਜੱਸਾ ਦਵੇ ਪ੍ਰੀਤ ਨੂੰ। ਇੰਨੀ ਉਂਝ ਕਹਿਣਗੇ ਸਾਡੀ ਲੱਖਾਂ ਦੀ ਕਮਾਈ ਹੁੰਦੀ ਹੈ, ਐਤਕੀ ਫਸਲ ਲੱਖਾਂ ਦੀ ਹੋ ਗਈ, ਐਤਕੀ ਚੰਗੀ ਹੋ ਗਈ। ਸਾਨੂੰ ਕੀ ਮਿਲਦਾ?
ਕੀ ਚਾਹੀਦਾ ਦੱਸ ਤਾਂ ਸਹੀ ਤੂੰ, ਉਹੀ ਲਿਆ ਦੂੰ। ਤੇ ਤੂੰ ਮੈਨੂੰ ਕੀ ਚੀਜ਼ਾਂ ਕੀਮਤੀ ਨੇ ਕੋਈ ਹੈ?
ਪੱਕਾ?
ਦੱਸ ਕੀ ਚਾਹੀਦਾ?
ਸੋਨੇ ਦੀ ਚੈਨ ਬਣਵਾ ਦਿਓ।
ਉਹਨੂੰ ਦੀ ਚੈਨ ਲੱਗੇ ਫੇਰ ਰੋਮਾਂਚਕ ਹੋ ਜਾਏਗੀ?
ਸੋਚਾਂਗੀ।
ਹੈ?
ਸੋਚਾਂਗੀ।
ਇਹ ਕੰਜਰ ਦੀ ਇਹ ਹੋ ਜਾਇਆ ਕਰ ਕਦੇ ਕਦੇ, ਬੰਦੇ ਦਾ ਜੀ ਕਰਦਾ ਹੁੰਦਾ ਹੈ। ਲਾਲਿਆਂ ਤੇ ਆਪਣਾ ਇੰਨੀ ਫਰਕ ਆ, ਲਾਲਾ ਗੱਦੀ ਤੇ ਬਹਿ ਕੇ ਰੋਮਾਂਚਕ ਹੁੰਦਾ ਹੈ, ਪਹਾੜਾਂ ਤੇ ਜਾ ਕੇ ਰੋਮਾਂਚਕ ਹੁੰਦਾ। ਕੰਜਰ ਦੀ ਆਪਾਂ ਰੂੜੀ ਕੋਲੇ ਬਹਿ ਕੇ ਰੋਮਾਂਚਕ ਹੁੰਦੇ ਆ। ਹੈ।